ਪੰਥ ਦੀਆਂ ਅਨੇਕਾਂ ਪ੍ਰਾਪਤੀਆਂ ਕੀਤੀਆਂ, ਪੰਥ ਨੂੰ ਜਗਾਇਆ, ਪੰਥ ਵਾਸਤੇ ਕੁਰਬਾਨੀਆਂ ਕੀਤੀਆਂ, ਪੰਥ ਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਪੰਥ ਅਕਾਲੀ ਦਲ ਦੇਸ਼ ਦੀ ਇੱਕ ਬਹੁਤ ਵੱਡੀ ਸਿਆਸੀ ਜਮਾਤ ਬਣ ਗਈ। ਅੱਜ ਉਸੇ ਅਕਾਲੀ ਦਲ ਦੇ ਬਾਰੇ ਸਾਰੀ ਕੌਮ ਚਿੰਤਿਤ ਹੈ, ਫਿਕਰਮੰਦ ਹੈ ਕਿ ਇਸ ਦਾ ਭਵਿੱਖ ਕੀ ਬਣੇਗਾ। ਮੈਂ ਵੀ ਚਿੰਤਿਤ ਹਾਂ, ਕਿਉਂ? ਮੈਂ ਵੀ ਅਕਾਲੀ ਹਾਂ। ਅਸੀਂ ਸਾਰੇ ਚਿੰਤਿਤ ਹਾਂ। ਇੱਕ ਮਿੰਟ ਭਾਈ ਸਾਹਿਬ, ਮੈਂ ਗੱਲ ਪੰਥ ਦੀ ਕਰ ਰਹੇ ਹਾਂ। ਅੱਜ ਸਾਰੇ ਅਸੀਂ ਅਕਾਲੀ ਬਾਰੇ ਬਾਰੇ ਚਿੰਤਿਤ ਹਾਂ। ਕਿਉਂ ਚਿੰਤਿਤ ਹਾਂ? ਕਿਉਂਕਿ ਸਾਡਾ ਭਵਿੱਖ, ਸਿਆਸੀ ਭਵਿੱਖ ਸਾਡਾ, ਸਾਡਾ ਧਾਰਮਿਕ ਭਵਿੱਖ, ਸਾਰਾ ਕੁਝ ਅਕਾਲੀ ਦਲ ਦੇ ਨਾਲ ਜੁੜਿਆ ਹੈ। ਅੱਜ ਜੋ ਹਾਲਾਤ ਅਕਾਲੀ ਦਲ ਦੇ ਬਣ ਗਏ ਨੇ, ਉਹਦੀ ਪੀੜਾ ਮੈਂ, ਪ੍ਰਧਾਨ ਸਾਹਿਬ ਇੱਥੇ ਬੈਠੇ ਸੀਗੇ, ਮੈਂ ਉਹਨਾਂ ਨਾਲ ਵੀ ਸਾਂਝੀ ਕੀਤੀ ਹੈ। ਅਸੀਂ ਸਾਡਾ ਸਿਰ ਝੁਕ ਜਾਂਦਾ ਹੈ ਤੇਜਾ ਸਿੰਘ ਜੀ ਭੁੱਚਰ ਦੀ ਜੀਵਨੀ ਸੁਣ ਕੇ। ਲੇਕਿਨ ਸਵਾਲ ਇਹ ਹੈ, ਅੱਜ ਦੇ ਜਥੇਦਾਰ ਕਿੱਥੇ ਖਲੋਤੇ ਨੇ? ਕੇਵਲ ਤੇ ਕੇਵਲ ਕਥਾ ਵਾਰਤਾ ਤੱਕ ਸੀਮਿਤ ਨੇ ਕਿ ਗੱਲਾਂ ਕਰਨ ਤੱਕ ਸੀਮਿਤ ਨੇ? ਕਿੱਥੇ ਹੈ ਤੇਜਾ ਸਿੰਘ ਭੁੱਚਰ ਦਾ ਕਿਰਦਾਰ? ਅੱਜ ਲੱਭਦਾ ਹੈ? ਅੱਜ ਦੇ ਜਥੇਦਾਰਾਂ ਦੇ ਵਿੱਚ ਉਹ ਚੀਜ਼ ਲੱਭਦੀ ਹੈ? ਲੋੜ ਹੈ ਇਹ ਵਿਚਾਰਨ ਦੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਦੋ ਹਜ਼ਾਰ ਚੌਵੀ ਆ ਚੁੱਕਿਆ ਹੈ। ਇਹ ਸਟੇਜ ਸਾਡੀ ਪੰਥਕ ਸਟੇਜ ਹੈ। ਮੈਨੂੰ ਕਹਿ ਰਹੇ ਨੇ ਬਸ ਕਰੋ, ਬਸ ਕਰੋ, ਬਸ ਕਰੋ। ਮੈਂ ਕੋਈ ਇੱਥੇ ਵਿਸ਼ਨੂੰ ਅਵਤਾਰ ਦੀਆਂ ਗੱਲਾਂ ਨਹੀਂ ਕਰ ਰਿਹਾ, ਸ਼ਿਵ ਜੀ ਦੀ ਗੱਲਾਂ ਨਹੀਂ ਸੁਣਾ ਰਿਹਾ, ਮੈਂ ਆਪਣੇ ਖਾਲਸਾ ਪੰਥ ਦੀਆਂ ਗੱਲਾਂ ਕਰ ਰਿਹਾ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸ਼ੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜਿਸ ਵੇਲੇ ਮੈਂ ਇਸ ਨਗਰ ਵਿਖੇ ਪਹੁੰਚਿਆ ਸੀਗਾ ਤਾਂ ਮੈਨੂੰ ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਧਰਮ ਪਿਤਾ ਬਾਪੂ ਗੁਰਚਰਨ ਸਿੰਘ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਸੁਨੇਹਾ ਦਿੱਤਾ ਕਿ ਅੱਜ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਉਹਨਾਂ ਦੀ ਜੇਲ੍ਹ ਦੇ ਵਿੱਚ ਬੈਠੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਨਾਲ ਫੋਨ ਤੇ ਗੱਲਬਾਤ ਹੋਈ ਸੀਗੀ। ਜਦ ਉਹਨਾਂ ਨੂੰ ਪਤਾ ਲੱਗਿਆ ਕਿ ਕੌਮ ਦੇ ਮਹਾਨ ਜਰਨੈਲ ਜਥੇਦਾਰ ਤੇਜਾ ਸਿੰਘ ਜੀ ਭੁੱਚਰ ਦੀ ਅੱਜ ਪਚਾਸੀਵੀਂ ਬਰਸੀ ਇੱਥੇ ਮਨਾਈ ਜਾ ਰਹੀ ਹੈ, ਤਾਂ ਉਹਨਾਂ ਨੇ ਬਾਪੂ ਗੁਰਚਰਨ ਸਿੰਘ ਨੂੰ ਕਿਹਾ ਕਿ ਸੰਗਤਾਂ ਦੇ ਵਿੱਚ ਮੇਰੇ ਵੱਲੋਂ ਫਤਿਹ ਦੀ ਸਾਂਝ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਮੈਂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਵੱਲੋਂ ਭੇਜੀ ਹੋਈ ਫਤਿਹ ਦੀ ਸਾਂਝ ਆਪ ਜੀ ਨਾਲ ਕਰਨ ਲੱਗਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਗਾਂ ਵਾਲੇ ਹਾਂ ਜੋ ਕਿ ਮਹਾਨ ਯੋਧਿਆਂ ਦੇ, ਜਰਨੈਲਾਂ ਦੇ, ਜਥੇਦਾਰਾਂ ਦੇ ਬਰਸੀਆਂ ਮਨਾਉਣ ਦਾ ਸਾਨੂੰ ਸੁਭਾਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਇਹ ਪ੍ਰਾਪਤ ਹੋਇਆ ਹੈ। ਬਰਸੀਆਂ ਮਨਾਉਣ ਦਾ ਮਕਸਦ ਮੇਰੇ ਤੋਂ ਪਹਿਲਾਂ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਿੰਘ ਸਾਹਿਬ ਦਰਬਾਰ ਸਾਹਿਬ ਤੋਂ ਆਏ ਸਿੰਘ ਸਾਹਿਬ ਜੀ ਨੇ ਬੜੇ ਖੂਬਸੂਰਤ ਸ਼ਬਦਾਂ ਦੇ ਵਿੱਚ ਵਿਆਖਿਆ ਕੀਤੀ ਹੈ। ਜਿਸ ਕਿਰਦਾਰ ਦੇ ਨਾਲ ਔਰ ਜਿਸ ਆਚਰਣ ਦੇ ਨਾਲ, ਜਿਹੜਾ ਸਿਧਾਂਤਾਂ ਦੇ ਨਾਲ ਉਹਨਾਂ ਨੇ ਜੀਵਨ ਜੀਵਿਆ, ਉਹ ਜੀਵਨ ਦੇ ਉੱਤੇ ਰੋਸ਼ਨੀ ਮੇਰੇ ਤੋਂ ਪਹਿਲਾਂ ਬੁਲਾਰੇ ਪਾ ਚੁੱਕੇ ਨੇ। ਔਰ ਸਾਨੂੰ ਇਹ ਵੀ ਦੱਸਿਆ ਗਿਆ ਕਿ ਉਹਨਾਂ ਦੇ ਜੀਵਨ ਤੋਂ ਜਾਚ ਲੈਣ ਦੀ ਲੋੜ ਹੈ। ਜੇਕਰ ਮੈਂ ਗੱਲ ਕਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ, ਤੇ ਅਸੀਂ ਸਾਰੇ ਜਣੇ ਗੁਰੂ ਨਾਨਕ ਸਾਹਿਬ ਵੱਲੋਂ ਬਖਸ਼ਿਆ ਹੋਇਆ ਮੂਲ ਮੰਤਰ ਅਤੇ ਨਿਤਨੇਮ ਦੀਆਂ ਬਾਣੀਆਂ ਰੋਜ਼ ਪੜ੍ਹਦੇ ਹਾਂ। ਮੂਲ ਮੰਤਰ ਦੇ ਵਿੱਚ ਅਕਾਲ ਮੂਰਤ ਸ਼ਬਦ ਆਂਦਾ ਹੈ। ਅਕਾਲ ਸ਼ਬਦ ਸਾਡੇ ਮੂਲ ਮੰਤਰ ਵਿੱਚ ਹੈ। ਬਾਰ-ਬਾਰ ਸਾਨੂੰ ਉਹ ਅਕਾਲ ਪੁਰਖ ਦਾ ਚੇਤੇ ਕਰਵਾਉਂਦਾ ਹੈ, ਦ੍ਰਿੜਤਾ ਕਰਾਉਂਦਾ ਹੈ। ਗੁਰੂ ਨਾਨਕ ਸਾਹਿਬ ਨੇ ਛੇਵੇਂ ਜਾਮੇ ਵਿੱਚ ਆ ਕਰਕੇ ਉਸੇ ਅਕਾਲ ਸ਼ਬਦ ਨੂੰ ਲੈ ਕਰਕੇ ਅਕਾਲ ਤਖਤ ਦੀ ਸਿਰਜਣਾ ਕਰ ਦਿੱਤੀ। ਪਹਿਲੇ ਜਾਮੇ ਵਿੱਚ ਸਾਨੂੰ ਮੂਲ ਮੰਤਰ ਦਿੱਤਾ ਅਕਾਲ ਮੂਰਤ, ਤੇ ਛੇਵੇਂ ਜਾਮੇ ਵਿੱਚ ਆ ਕਰਕੇ ਅਕਾਲ ਤਖਤ ਦੇ ਦਿੱਤਾ, ਤੇ ਦਸਵੇਂ ਪਾਤਸ਼ਾਹ ਨੇ ਅਕਾਲ ਪੁਰਖ ਕੀ ਫੌਜ ਖਾਲਸਾ ਪੰਥ ਸਾਜ ਦਿੱਤਾ। ਅਕਾਲ ਸ਼ਬਦ ਪਹਿਲੇ ਪਾਤਸ਼ਾਹ ਨੇ ਵੀ ਇਸਤੇਮਾਲ ਕੀਤਾ, ਅਕਾਲ ਸ਼ਬਦ ਛੇਵੇਂ ਪਾਤਸ਼ਾਹ ਨੇ ਵੀ ਇਸਤੇਮਾਲ ਕੀਤਾ, ਦਸਵੇਂ ਪਾਤਸ਼ਾਹ ਨੇ ਅਕਾਲ ਪੁਰਖ ਕੀ ਫੌਜ ਬਣਾ ਕਰਕੇ ਇਸ ਸ਼ਬਦ ਦੀ ਪਵਿੱਤਰਤਾ ਸਾਨੂੰ ਦ੍ਰਿੜ ਕਰਾਈ।
ਔਰ ਉਸੇ ਦੇ ਚਲਦਿਆਂ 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 ਜਿਸ ਵੇਲੇ ਅੱਜ ਅਸੀਂ ਤੇਜਾ ਸਿੰਘ ਜੀ ਭੁੱਚਰ ਨੂੰ ਯਾਦ ਕਰ ਰਹੇ ਹਾਂ, ਅਕਾਲੀ ਲਹਿਰ ਬਣੀ ਔਰ ਉਸ ਅਕਾਲੀ ਲਹਿਰ ਦੇ ਵਿੱਚੋਂ ਅਕਾਲੀ ਦਲ ਬਣਿਆ। ਉਸ ਅਕਾਲੀ ਦਲ ਦਾ ਸੌ ਸਾਲਾਂ ਅਸੀਂ ਮਨਾ ਚੁੱਕੇ ਹਾਂ ਔਰ ਉਸ ਅਕਾਲੀ ਦਲ ਨੇ ਪੰਥ ਦੀਆਂ ਅਨੇਕਾਂ ਪ੍ਰਾਪਤੀਆਂ ਕੀਤੀਆਂ, ਪੰਥ ਨੂੰ ਜਗਾਇਆ, ਪੰਥ ਵਾਸਤੇ ਕੁਰਬਾਨੀਆਂ ਕੀਤੀਆਂ, ਪੰਥ ਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਪੰਥ ਅਕਾਲੀ ਦਲ ਦੇਸ਼ ਦੀ ਇੱਕ ਬਹੁਤ ਵੱਡੀ ਸਿਆਸੀ ਜਮਾਤ ਬਣ ਗਈ। ਅੱਜ ਉਸੇ ਅਕਾਲੀ ਦਲ ਦੇ ਬਾਰੇ ਸਾਰੀ ਕੌਮ ਚਿੰਤਿਤ ਹੈ, ਫਿਕਰਮੰਦ ਹੈ ਕਿ ਇਸ ਦਾ ਭਵਿੱਖ ਕੀ ਬਣੇਗਾ। ਮੈਂ ਵੀ ਚਿੰਤਿਤ ਹਾਂ, ਕਿਉਂ? ਮੈਂ ਵੀ ਅਕਾਲੀ ਹਾਂ। ਅਸੀਂ ਸਾਰੇ ਚਿੰਤਿਤ ਹਾਂ। ਇੱਕ ਮਿੰਟ ਭਾਈ ਸਾਹਿਬ, ਮੈਂ ਗੱਲ ਪੰਥ ਦੀ ਕਰ ਰਿਹਾ, ਚਿੰਤਾ ਨਾ ਕਰੋ, ਮੈਂ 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 ਕੋਈ ਦੂਜੀ ਗੱਲ ਨਹੀਂ ਕਰ ਰਿਹਾ। ਅੱਜ ਸਾਰੇ ਅਸੀਂ ਅਕਾਲੀ ਬਾਰੇ ਦਲ ਬਾਰੇ ਚਿੰਤਿਤ ਹਾਂ। ਕਿਉਂ ਚਿੰਤਿਤ ਹਾਂ? ਕਿਉਂਕਿ ਸਾਡਾ ਭਵਿੱਖ, ਸਿਆਸੀ ਭਵਿੱਖ ਸਾਡਾ, ਸਾਡਾ ਧਾਰਮਿਕ ਭਵਿੱਖ, ਸਾਰਾ ਕੁਝ ਅਕਾਲੀ ਦਲ ਦੇ ਨਾਲ ਜੁੜਿਆ ਹੈ। ਅੱਜ ਜੋ ਹਾਲਾਤ ਅਕਾਲੀ ਦਲ ਦੇ ਬਣ ਗਏ ਨੇ, ਉਹਦੀ ਪੀੜਾ ਮੈਂ, ਪ੍ਰਧਾਨ ਸਾਹਿਬ ਇੱਥੇ ਬੈਠੇ ਸੀਗੇ, ਮੈਂ ਉਹਨਾਂ ਨਾਲ ਵੀ ਸਾਂਝੀ ਕੀਤੀ ਹੈ ਕਿ ਸਾਨੂੰ ਵੀ ਦਰਦ ਹੈ ਉਹ ਪੀੜਾ। ਮੈਂ ਹੁਣੇ ਹੁਣੇ ਸਿੰਘ ਸਾਹਿਬ ਕਥਾ ਕਰਕੇ ਗਏ ਨੇ, ਉਹਨਾਂ ਨਾਲ ਮੈਂ ਤੋਂ ਮੈਂ ਇੱਕ ਮਿੰਟ ਵਿਚਾਰ ਕੀਤੇ। ਮੈਂ ਕਿਹਾ ਸਿੰਘ ਸਾਹਿਬ ਜੀ, ਅਸੀਂ ਤੇਜਾ ਸਿੰਘ ਜੀ ਭੁੱਚਰ ਦੀ ਜੀਵਨੀ ਦੀ ਬਹੁਤ ਸਾਰੀਆਂ ਗੱਲਾਂ ਇੱਥੇ ਸੁਣਾਈਆਂ, ਹੁਣ ਮਨ ਬੜਾ ਖੁਸ਼ ਹੁੰਦਾ ਹੈ ਜੀ, ਜਿਹੜਾ ਕਰਦਾ ਹੈ ਸਤਿਕਾਰ ਦੇ ਨਾਲ ਅਸੀਂ ਸਾਰਾ ਸਿਰ ਝੁਕ ਜਾਂਦਾ ਹੈ ਤੇਜਾ ਸਿੰਘ ਜੀ ਭੁੱਚਰ ਦੀ ਜੀਵਨੀ ਸੁਣ ਕੇ। ਲੇਕਿਨ ਸਵਾਲ ਇਹ ਹੈ, ਅੱਜ ਦੇ ਜਥੇਦਾਰ ਕਿੱਥੇ ਖਲੋਤੇ ਨੇ? ਕੇਵਲ ਤੇ ਕੇਵਲ ਕਥਾ ਵਾਰਤਾ ਤੱਕ ਸੀਮਿਤ ਨੇ ਕਿ ਗੱਲਾਂ ਕਰਨ ਤੱਕ ਸੀਮਿਤ ਨੇ? ਕਿੱਥੇ ਹੈ ਤੇਜਾ ਸਿੰਘ ਭੁੱਚਰ ਦਾ ਕਿਰਦਾਰ? ਅੱਜ ਲੱਭਦਾ ਹੈ? ਅੱਜ ਦੇ ਜਥੇਦਾਰਾਂ ਦੇ ਵਿੱਚ ਉਹ ਚੀਜ਼ ਲੱਭਦੀ ਹੈ? ਲੋੜ ਹੈ ਇਹ ਵਿਚਾਰਨ ਦੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਦੋ ਹਜ਼ਾਰ ਚੌਵੀ ਆ ਚੁੱਕਿਆ ਹੈ। ਇਹ ਸਟੇਜ ਸਾਡੀ ਪੰਥਕ ਸਟੇਜ ਹੈ। ਮੈਨੂੰ ਕਹਿ ਰਹੇ ਨੇ ਬਸ ਕਰੋ, ਬਸ ਕਰੋ, ਬਸ ਕਰੋ। ਮੈਂ ਕੋਈ ਇੱਥੇ ਵਿਸ਼ਨੂੰ ਅਵਤਾਰ ਦੀਆਂ ਗੱਲਾਂ ਨਹੀਂ ਕਰ ਰਿਹਾ, ਸ਼ਿਵ ਜੀ ਦੀ ਗੱਲਾਂ ਨਹੀਂ ਸੁਣਾ ਰਿਹਾ, ਮੈਂ ਆਪਣੇ ਖਾਲਸਾ ਪੰਥ ਦੀਆਂ ਗੱਲਾਂ ਕਰ ਰਹੀਆਂ ਨੇ। ਪਿੰਡੇ ਤੇ ਚਾਲੀ ਸਾਲ ਤੋਂ ਪੰਥ ਦਾ ਸੰਤਾਪ ਹੰਢਾਇਆ ਹੈ, ਪੰਥ ਦੇ ਵਾਸਤੇ ਜੀਏ ਆ, ਪੰਥ ਦੇ ਵਾਸਤੇ ਜੇਲ੍ਹਾਂ ਕੱਟੀਆਂ ਨੇ ਤੇ ਪੰਥ ਦੇ ਵਾਸਤੇ ਗੱਲ ਕਰ ਰਹੇ ਹਾਂ। ਸੋ ਖਾਲਸਾ ਜੀ, ਲੋੜ ਹੈ ਅੱਜ ਤੇਜਾ ਸਿੰਘ ਜੀ ਭੁੱਚਰ ਦੇ ਕਿਰਦਾਰ ਨੂੰ, ਉਹਨਾਂ ਦੇ ਆਚਰਣ ਨੂੰ, ਉਹਨਾਂ ਦੇ ਜੀਵਨ ਨੂੰ ਆਪਣੇ ਵਿੱਚ ਢਾਲਣ ਦੀ। ਨਾ ਕੇਵਲ ਅਸੀਂ ਸਾਰੇ, ਬਲਕਿ ਜਿੰਨੇ ਸਾਡੇ ਆਗੂ ਨੇ, ਚਾਹੇ ਉਹ ਅਕਾਲੀ ਦਲ 'ਚ ਬੈਠੇ ਨੇ, ਚਾਹੇ ਸ਼੍ਰੋਮਣੀ ਕਮੇਟੀ 'ਚ ਬੈਠੇ ਨੇ, ਚਾਹੇ ਗੁਰਦੁਆਰਿਆਂ ਦਾ ਪ੍ਰਬੰਧ ਕਰ ਰਹੇ ਨੇ, ਜਿੱਥੇ ਕਿਤੇ ਬੈਠੇ ਨੇ, ਸਾਨੂੰ ਸਾਰਿਆਂ ਨੂੰ ਉਹ ਜੀਵਨ ਦੀ ਜੁਗਤ ਅਡਾਪਟ ਕਰਨ ਦੀ ਲੋੜ ਹੈ। ਤਾਂ ਹੀ ਇਹ ਬਰਸੀਆਂ ਮਨਾਈਆਂ ਜਿਹੜੀਆਂ ਨੇ ਸਫਲ ਹੋਣਗੀਆਂ। ਮੈਂ ਕਹਿਣਾ ਤਾਂ ਬਹੁਤ ਕੁਝ ਹੋਰ ਚਾਹੁੰਦਾ ਸੀਗਾ, ਲੇਕਿਨ ਸਮੇਂ ਦੀ ਘਾਟ ਕਰਕੇ ਅਤੇ ਪਿੱਛੋਂ ਜਿਹੜੀ ਬਾਰ-ਬਾਰ ਮੈਨੂੰ ਕਹਿ ਰਹੇ ਨੇ ਨਾ ਬੋਲੋ, ਮੈਂ ਪੰਥ ਬਾਰੇ ਬੋਲ ਰਿਹਾ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਬੋਲ ਰਿਹਾ। ਉਹ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।